ਬੰਦੇ ਮਗਾਰੇ ਡੇਟ ਅੱਛੇ ਕਾਰਾ ਪਾ ਲਿਆ ਕੋਈ ਗੱਲ ਹੀ ਨਹੀਂ ਆ ਕੋਈ ਬੰਦੂ ਕਿੱਥੇ ਇਹ ਇਨਫੋਰਮੇਸ਼ਨ ਆਈ ਸਿੱਧੀ ਥਾਣੇ ਹੋਣੇ ਬਰਿੰਦਰ ਸਿੰਘ ਕੋ ਨੂਰਦੀਨ ਅਡੇ ਦਾ ਇਹਦੀ ਕੱਪੜੇ ਦੀ ਦੁਕਾਨ ਹੈ ਇਹਦੇ ਘਰ ਤਿੰਨ ਜਣੇ ਅੱਜ ਕੋਈ 11:30 11:30 ਵਜੇ ਆਏ ਆ ਐਜੇ ਪੁਲਸ ਅਫਸਰ ਪੁਲਸ ਵਾਲੇ ਹੀ ਬਣ ਕੇ ਪਰ ਸਿਵਲ ਚੀਜ਼ ਹੈ ਤੇ ਉਹਨਾਂ ਕਹੇ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਹੈ ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ ਦੀ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਜਦੋਂ ਸੀਐਸਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ ਉਹਦਾ ਨਾਮ ਬਲਜੀਤ ਸਿੰਘ ਆ ਜਿਹੜਾ ਲੋਹਾਰਕੇ ਦਾ ਰਹਿਣ ਵਾਲਾ ਤੇ ਹੁਣ ਉਹਨਾਂ ਨੂੰ ਜੋ ਸਟੇਟਮੈਂਟ ਕਹੋਣਗੇ ਉਸ ਦੇ ਅਨਸਾਰ ਕਾਰਵਾਈ ਕੀਤੀ ਜਾਊਗੀ ਤੇ ਪਹਿਲਾਂ ਵੀ ਕੋਈ ਕੇਸ ਦਰਜ ਸਰ ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ ਚਾਰ ਸੁਵੀ ਦਾ ਪੱcza ਦਰਜਿਆ ਕੋਈ ਜਿਹੜੀ ਖਾਣ ਹੋ ਵੀ ਜਿਹੜੀ ਨਾਲ ਦੂਜਿਆਂ ਤੋਂ ਹਾਂ ਇਹਦੇ ਦਸਮਤਾਲਪੁਰ ਨਗਰੀ ਦੇ ਆ ਨਾਮੋਂ ਪੜੋ ਇੱਕੋ ਹੀ ਰੋਡਾ ਤੇ ਇੱਕ ਸਰਦੇਸ਼ ਸਿੰਘ ਆ ਬਾਕੀ ਵੈਰੀਫਾਈ ਕਰਦੇ ਹਾਂ ਸਾਰਾ ਇਹਦੇ ਨਾਲ ਹੀ ਆਏ ਆ ਇਹ ਤਿੰਨੇ ਜਣੇ ਕੱਟਿਆ ਹੈ। ਕੋਈ ਪਰੂਪਰ ਉੱਪਰ ਪਰ ਬਰਾਬਰ ਨਹੀਂ ਮੈਂ ਆਪਾਂ ਕੋਈ ਨਹੀਂ ਉੱਧਾ ਹੀ ਜਸਟਿਸ ਜਿਦਾਂ ਟੱਗੀ ਮਾਰਨ ਦੇ ਇਰਾਦੇ ਨਹੀਂ ਆਏ। ਕੋਈ ਨੁਕਸਾਨ ਨਹੀਂ ਹੋਇਆ ਕੋਈ ਪੈਸੇ ਵੀ ਖੜੇ ਇਹਨਾਂ ਦੇ ਨਹੀਂ। ਉਹ ਉਹ ਜੋ ਬਿਆਨ ਲਿਖਾਉਣ ਕਿ ਉਹ ਕਾਰਵਾਈ ਕਰਦੇ। ਠੀਕ ਹੈ ਜੀ। ਮੇਰਾ ਨਾਮ ਵੀਨਾ ਰਾਣੀ ਹੈ ਜੀ ਅਸੀਂ ਇੱਥੋਂ ਨਹੀਂ ਰਹਿਣ ਵਾਲੇ ਆਂ। ਨੂਰ ਦੀ ਬਾਜ਼ਾਰ ਕਚਰ ਪਾਣ ਵਾਲੀ ਗਲੀ ਦੀ। ਬਸ ਇਹ ਕੀ ਗੱਲ ਹੋਈ ਹੈ? ਗੱਲ ਪਾਰੀ ਕੁਝ ਵੀ ਨਹੀਂ ਇਹ ਤਿੰਨੇ ਜਣੇ ਗਏ ਨੇ ਤੇ ਅਸੀਂ ਬੁਹਾ ਖੋਲਤਾ ਏ। ਤੇ ਇਹ ਕਹਿੰਦੇ ਨੇ ਅਸੀਂ ਆਏ ਆ ਪੁਲਿਸ ਵਾਲੇ ਅਫਸਰ ਆਂ ਅਸੀਂ। ਅਸੀਂ ਫਿਰੋਜਪੁਰ ਤੋਂ ਆਏ ਆ ਤੁਹਾਡੇ ਨਾਲ ਜਾਓ ਸੀ ਆ ਸੀ ਤੇ ਅਸੀਂ ਆਖਿਆ ਵੀ ਅਸੀਂ ਜ ਸਾਡਾ ਰਾਜੀਨਾਮਾ ਹੋ ਗਿਆ ਸਾਰਾ ਸਰਪੰਚ ਨੇ ਕਰਾਇਆ ਏ ਉਹ ਸਾਨੂੰ ਰਜਿਸਟਰੀਆਂ ਵਿਖਾਓ ਸਾਨੂੰ ਰਾਜੀਨਾਮਾ ਵਿਖਾਓ ਉਹ ਮੈਂ ਪੇਟੀ ਪੂਟੀ ਲੱਗ ਗਈ ਗਫਰੋਲਣ ਵਿੱਚੋਂ ਕਾਗਤ ਪੱਤਰ ਕੱਢੇ ਨਹੀਂ ਇਹਨਾਂ ਨੂੰ ਵਿਖਾਈ ਨਹੀਂ ਇਹਨਾਂ ਫੋਟੋ ਬੁੱਕ ਕਿੱਥੇ ਗਏ ਤੇ ਸਾਨੂੰ ਜਾਂ ਉਹ ਬਹੁਤੀ ਚੋਗਾਂ ਦੀਏ ਵੀ ਤੁਹਾਨੂੰ ਚਾਹ ਬਣਾਉਣੇ ਆ ਕਾ ਕੋਫੀ ਬਣਾ ਦੇਣੇ ਆ ਨਹੀਂ ਨਹੀਂ ਆਖੇ ਕੁਛ ਬਹਿਦਾ ਮੈਨੂੰ ਵੀ ਆਨੇ ਮਾਤਾ ਨਹੀਂ ਆਖੇ ਲੇਡੀ ਪਲੇਸ ਆਉਂਦੀਏ ਤੇ ਉਹ ਤੈਨੂੰ ਚੁੱਕ ਕੇ ਤੇ ਲੈ ਜਾਗੀ ਐਵੇਂ ਨਹੀਂ ਤੁਸੀਂ ਮੰਨਣਾ ਤੁਸੀਂ ਐਵੇਂ ਮੰਨੋਗੇ ਤੇ ਮੁਰਕੇ ਸਾਡਾ ਬੂਹਾ ਬਾਹਰ ਲਾ ਕੇ ਗੇਟ ਬੰਦ ਕਰਤਾ ਨੇ ਸਾਨੂੰ ਦੁੱਧ ਵੀ ਨਹੀਂ ਲੈਣ ਦਿੱਤਾ ਉਹ ਸਾਡਾ ਦੁੱਧ ਵੀ ਲੰਘ ਗਿਆ ਤੇ ਸਾਨੂੰ ਬਸ ਸਾਨੂੰ ਝਮਕਾਉਂਦੇ ਡਰਾਉਂਦੇ ਰਹੇ ਨੇ ਅਸੀਂ ਤੁਹਾਨੂੰ ਤੁਹਾਡੇ ਮੁੰਡੇ ਚੋਕ ਕੇ ਲੈ ਜਾਣਾ ਅਸੀਂ ਤੈਨੂੰ ਚੋਕ ਕੇ ਲੈ ਜਾਣਾ ਹੈ ਪੈਸੇ ਵੀ ਜਾਂ ਦੇ ਸੀ ਅਸੀਂ ਸਾਰਾ ਕੁਝ ਤੁਹਾਡਾ ਇਨਕੁਆਰੀ ਕਰਨੀ ਹੈ ਤੁਹਾਡੇ ਬੈੱਡ ਫਰੋਲਨੇ ਨੇ ਤੁਹਾਡੀਆਂ ਪੇਟੀਆਂ ਫਰੋਲਣੀਆਂ ਨੇ ਅਸੀਂ ਸਾਰੀ ਇਨਕੁਆਰੀ ਕਰਨੀ ਤੁਹਾਡੀ ਵਰਦੀ ਪਾਈ ਸੀ ਇਹਨਾਂ ਨੇ ਨਹੀਂ ਜੀ ਕੋਈ ਵਰਦੀ ਨਹੀਂ ਸੀ ਫਾਈ ਪਾਈ ਉਸ ਦੀ ਵਰਦੀ ਪਾਈ ਉਸ ਦੀ ਵਰਦੀ ਪਾਈ ਸੀ ਇਹ ਜਿਹੜਾ ਜਿਹੜਾ ਫੜਿਆ ਵਾ ਉਹ ਖਾਕੀ ਪੱਗ ਬੰਨੀ ਤੇ ਲਾਲ ਬੂਟ ਪਾ ਖਾਕੀ ਪੱਗ ਸੀ ਤੇ ਖਾਕੀ ਬੂਟ ਸੀ ਉਹਦੇ ਕਹਿੰਦੇ ਸੀ ਅਸੀਂ ਪੁਲਿਸ ਵਾਲੇ ਆ ਅਸੀਂ ਫਿਰੋਜ਼ਪੁਰੋਂ ਆਏ ਆ ਪਿਸਤੌਲ ਵੀ ਹੈਗੇ ਸੀ ਉਹਨਾਂ ਦੋਵਾਂ ਕੋਲ ਹੈਗੇ ਸੀ ਇਹਦੇ ਕੋਲ ਨਹੀਂ ਸੀਗਾ ਕਾਹਦਾ ਕੰਮ ਕਰਦੇ ਘਰ ਦੇ ਟੱਡੇ ਕੋਈ ਨਹੀਂ ਜੇਬਚਾਰਾ ਕਿਸੇ ਦੁਕਾਨ ਤੇ ਲੱਗਾ ਹੈ ਠੀਕ ਹਾਂ ਇਹ ਕੱਪੜੇ ਵਾਲੀ ਦੁਕਾਨ ਤੇ ਆ ਬਸ ਵੱਡੇ ਬਗਾ ਰਹੇ ਤੇ ਇੱਥੇ ਸਿਕਾਣਾ ਪਾ ਲਿਆ ਕੋਈ ਨਹੀਂ ਯਾਰ ਕੋਈ ਗੱਲ ਹੀ ਨਹੀਂ ਲਿਆ ਬਟੂਆ ਕਿੱਥੇ ਰੱਖਿਆ